ਵਿੱਚ ਸ਼ੇਅਰ ਕਰਨਾ।
ਇਹ ਇਹ ਚਰਚਾ ਚੱਲ ਪਈ, ਆਪਾਂ ਸੋਸ਼ਲ ਮੀਡੀਆ ਤੇ ਦੇਖੀ ਜਾਂਦੇ ਨਾ, ਉੱਥੇ ਚੱਲ ਪਿਆ ਕਿ ਕੁਲਵਿੰਦਰ ਕੌਰ ਨੂੰ ਇਲੈਕਸ਼ਨ ਲੜਾਓ ਜੀ, ਉੱਥੇ ਤੋਂ ਅਸੀਂ ਗਿੱਦੜਬਾਹਾ ਤੋਂ ਐਮਐਲਏ ਬਣਾਵਾਂਗੇ। ਇਹ ਉਹ ਚੀਜ਼ ਜਾਣੀ ਉਹ ਉਹਦੇ 'ਚ ਉਹ ਰੜਕ ਹੈ, ਉਹ ਚੀਜ਼ ਉਹਨੂੰ ਉਹਨੂੰ ਰੈਕੋਗਨਾਈਜ਼ ਰੈਕੋਗਨੀਸ਼ਨ ਜਿਹੜੀ ਹੈ ਪੰਜਾਬ ਨੇ ਦੇਣੀ ਹੈ, ਜਿਹੜਾ ਪੰਜਾਬ ਦੀ ਗੱਲ ਕਰੂਗਾ। ਲਗਾਤਾਰ ਜਿਹੜਾ ਸਪਰੈਸ ਕੀਤਾ ਜਾ ਰਿਹਾ ਤੇ ਉਹ ਗੁੱਸਾ ਹੈ ਜੀ। ਤੇ ਉਹ ਕੁਦਰਤੀ ਤੌਰ ਤੇ ਜਿਸ ਕਿਸੇ ਵੀ ਪਰਸਨੈਲਿਟੀ ਨੇ, ਕਿਸੇ ਨੇ ਉਹ ਉਹਦੇ ਤੇ ਕੋਈ ਬਾਗੀਆਨਾ ਸੁਰ ਦੇ ਵਿੱਚ ਜਵਾਬ ਦਿੱਤਾ ਹੈ ਤੇ ਪੰਜਾਬ ਉਹਨੂੰ ਆਪਣਾ ਹੀਰੋ ਮੰਨਦਾ ਹੀ ਮੰਨਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕੰਗਣਾ ਰਣੌਤ ਜਿਸ ਰੂਪ ਦੇ ਵਿੱਚ ਪੰਜਾਬ ਨੂੰ ਚਿੜਾ ਰਹੀ ਹੈ, ਖਾਸ ਕਰਕੇ ਪੰਜਾਬੀ ਕਿਸਾਨੀ ਨੂੰ ਚਿੜਾ ਰਹੀ ਹੈ, ਸਿੱਖਾਂ ਨੂੰ ਚਿੜਾ ਰਹੀ ਹੈ, ਵੀ ਇਹ ਗੱਲ ਕਹਿਣੀ ਵੀ ਸੌ ਸੌ ਰੁਪਏ ਤੇ ਟਕੇ ਟਕੇ ਤੇ ਬੁੜੀਆਂ, ਇਹ ਇਹ ਸ਼ਬਦ ਜਿਹੜੇ ਨੇ ਕਿਸੇ ਧੀ ਵਾਸਤੇ, ਕਿਸੇ ਪੁੱਤ ਵਾਸਤੇ ਬਰਦਾਸ਼ਤ ਕਰਨੇ ਬਹੁਤ ਔਖੇ ਹੈ। ਤਾਂ ਉਹ ਲੜਕੀ ਜਿਹੜੀ ਉਹਦੀ ਉਹਦੇ ਅੰਦਰ ਇਹ ਗੁੱਸਾ ਸੀ, ਬਟ ਜਿਹੜਾ ਕੱਲ ਫੌਰੀ ਕਾਰਨ ਬਣਿਆ ਉਹ ਨੇ ਚਿੜਾਇਆ ਉਹਨੂੰ ਕੁੜੀ ਨੂੰ। ਜਿਹੜੀ ਜਿਹੜੀ ਗੱਲ ਸਾਹਮਣੇ ਆਈ ਹੈ ਉਹਨੂੰ ਕੌਰ ਖਾਲਿਸਤਾਨ, ਜਦੋਂ ਦੇਖੋ ਇੱਕ ਪ੍ਰੋਟੋਕੋਲ ਹੈ ਜੀ ਕਿ ਆਪਾਂ ਵੀ ਹੁਣ ਏਅਰਪੋਰਟ ਜਾਂਦੇ ਹਾਂ, ਜਹਾਜ਼ ਦੇ ਵਿੱਚ ਬੈਠਦੇ ਹਾਂ ਤਾਂ ਉੱਥੇ ਸਿਕਿਉਰਿਟੀ ਚੈੱਕ ਹੁੰਦਾ ਸਾਡਾ ਟੋਟਲ ਜਿਹੜਾ ਹੈ ਕੜੇ ਤੱਕ ਲਵਾ ਕੇ ਉਹਨੂੰ, ਮੈਂ ਆਪਾਂ ਵੀ ਇੰਟਰਨੈਸ਼ਨਲ ਲੈਵਲ ਤੇ ਵੀ ਦੇਖਦੇ ਹਾਂ ਵੀ ਕੜੇ ਤੱਕ ਲਵਾ ਕੇ ਉਹ ਸਟੇਜ ਰਖਾਈ ਜਾਂਦੇ ਤੇ ਚੈਕਿੰਗ ਹੁੰਦੀ ਹੈ। ਤਾਂ ਕੰਗਣਾ ਰਣੌਤ ਨੂੰ ਉਸ ਪ੍ਰੋਟੋਕੋਲ ਨੂੰ ਫਾਲੋ ਕਰਨਾ ਚਾਹੀਦਾ ਸੀ। ਜੋ ਪ੍ਰੋਟੋਕੋਲ ਫਾਲੋ ਕਰਦੀ ਤੇ ਇਹ ਜਿਹੜੀ ਘਟਨਾ ਇਹ ਵਾਪਰਦੀ ਨਹੀਂ ਸੀ। ਉਹਨੂੰ ਬਜਾਏ ਉਸ ਪ੍ਰੋਟੋਕੋਲ ਨੂੰ ਫਾਲੋ ਕਰਨ ਦੇ ਉਹ ਉਹਨੂੰ ਕੌਰ ਖਾਲਿਸਤਾਨੀ ਕਹਿ ਰਹੀ ਹੈ। ਜਿਵੇਂ ਪਿੱਛੇ ਜੇ ਦੇਖਿਆ ਜੀ ਆਪਾਂ ਪੱਛਮੀ ਬੰਗਾਲ ਦੇ ਵਿੱਚ ਇੱਕ ਆਈਪੀਐਸ ਉਹ ਪ੍ਰੋਟੈਸਟ ਦੇ ਵਿੱਚ ਆਇਆ ਤੇ ਉਹਨੂੰ ਭਾਜਪਾ ਦੇ ਜਿਹੜੇ ਜਿਹੜੇ ਲੀਡਰਸ਼ਿਪ ਸੀਗੀ, ਵਰਕਰ ਸੀਗੇ, ਭੀੜ ਭੀੜ ਕਹਿ ਸਕਦੇ ਆ, ਉਹ ਉਹਨੂੰ ਖਾਲਿਸਤਾਨੀ ਕਹਿ ਰਹੇ ਆ ਕਿ ਇੱਕ ਆਈਪੀਐਸ ਅਫਸਰ ਨੂੰ ਤੁਸੀਂ ਖਾਲਿਸਤਾਨੀ ਹੋ। ਨਹੀਂ, ਖਾਲਿਸਤਾਨੀ ਕਹਿ ਕੇ ਚਿੜਾਇਆ ਜਾ ਰਿਹਾ ਕਿ ਤੁਸੀਂ ਖਾਲਿਸਤਾਨੀ ਆ। ਇਹਦਾ ਮਤਲਬ ਜੇ ਸਾਡੇ ਨਾਂ ਨਾਲ ਕੌਰ ਲੱਗਦਾ ਜਾਂ ਸਾਡੇ ਨਾਂ ਨਾਲ ਸਿੰਘ ਲੱਗਦਾ ਤੇ ਉਹ ਸਾਰੇ ਖਾਲਿਸਤਾਨੀ, ਤਾਂ ਤੁਸੀਂ ਸਾਨੂੰ ਧੱਕੇ ਨਾਲ ਉਸ ਪਾਸੇ ਨੂੰ ਤੋਰ ਰਹੇ ਹੋ। ਤਾਂ ਉਹ ਜਿਹੜੀ ਸਿਚੁਏਸ਼ਨ ਸੀ ਉਹ ਕੰਗਣਾ ਰਣੌਤ ਨੇ ਆਪ ਪੈਦਾ ਕੀਤੀ ਹੈ। ਸਿਕਿਉਰਿਟੀ ਦੇ ਵਿੱਚ ਉਹਨੇ ਖਲਬਲੀ ਪਾਈ ਹੈ, ਉਹਨੂੰ ਪ੍ਰਵੋਕ ਕੀਤਾ ਤੇ ਉਹ ਘਟਨਾ ਵਾਪਰੀ ਹੈ। ਉਹ ਇੱਕ ਉਹਨੂੰ ਉਹਨੂੰ ਇੱਕ ਜਸਟ ਇੱਕ ਐਕਸੀਡੈਂਟ ਕਹਿ ਸਕਦੇ ਹਾਂ।
ਇਸ ਵੇਲੇ ਕੁਲਵਿੰਦਰ ਕੌਰ ਪੂਰੇ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਹੀਰੋ ਦੇ ਤੌਰ ਤੇ ਸਾਹਮਣੇ ਆਈ ਹੈ। ਲੋਕਾਂ ਨੂੰ ਕਿਸ ਤਰ੍ਹਾਂ ਰਿਐਕਟ ਕਰਨਾ ਚਾਹੀਦਾ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ?
ਦੇਖੋ, ਇੱਕ ਇਹਦੀ ਇਹਦੀ ਹਿਸਟਰੀ ਹੈ ਜੀ ਇੱਕ ਕਿ ਪੰਜਾਬ ਨੂੰ ਦਿੱਲੀ ਵੱਲੋਂ ਲਗਾਤਾਰ ਸਪਰੈਸ ਕੀਤਾ ਜਾ ਰਿਹਾ ਹੈ ਤੇ ਜੇ ਕਿਤੇ ਕੋਈ ਥੋੜਾ ਜਿਹਾ ਵੀ ਪੰਜਾਬ ਨੂੰ ਰਿਲੀਫ ਦਿੰਦਾ, ਮੀਨਸ ਇਹ ਇਹ ਨਾ ਸਮਝਿਆ ਜਾਵੇ ਕਿ ਇਹ ਚਪੇੜ ਕੰਗਣਾ ਰਣੌਤ ਤੇ ਵੱਜੀ ਹੈ, ਇਹ ਦਿੱਲੀ ਦੇ ਚਪੇੜ ਵੱਜੀ ਹੈ, ਉਸ ਹਕੂਮਤ ਦੇ ਚਪੇੜ ਵੱਜੀ ਹੈ ਜਿਹੜੀ ਲਗਾਤਾਰ ਸਾਨੂੰ ਸਪਰੈਸ ਕਰ ਰਹੀ ਹੈ। ਤਾਂ ਕਿਤੇ ਨਾ ਕਿਤੇ ਅੰਦਰ ਸਾਡੇ ਸਾਰਿਆਂ ਦੇ ਗੁੱਸਾ ਹੈ ਵੀ ਸਾਡੇ ਨਾਲ ਦੇਖੋ ਇੰਟਰਨੈਸ਼ਨਲ ਰਿਪੇਰੀਅਨ ਐਕਟ ਹੈ ਜਿਹਦੇ ਵਿੱਚ ਪਾਣੀਆਂ ਦੇ ਹੱਕ ਜਿਹੜੇ ਨੇ ਉਹ ਉਸ ਸਟੇਟ ਦੇ ਨੇ, ਵਾਹਦ ਇੱਕੋ ਇੱਕ ਪੰਜਾਬ ਹੈ। ਹੁਣ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਬਿਆਲੀ ਲੱਖ ਕਰੋੜ ਰੁਪਈਆ ਰਾਜਸਥਾਨ ਵੱਲੋਂ ਰਾਇਲਟੀ ਬਣਦੀ ਹੈ, ਪਰ ਸਾਡੇ ਸਿਰ ਸਾਢੇ ਤਿੰਨ ਲੱਖ ਰੁਪਈਆ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਚਾੜਿਆ ਹੋਇਆ। ਇਹ ਇਹ ਇਕਨੋਮਿਕ ਪੁਆਇੰਟ ਨੇ ਲਗਾਤਾਰ ਜਿਹੜਾ ਸਪਰੈਸ ਕੀਤਾ ਜਾ ਰਿਹਾ ਤੇ ਉਹ ਗੁੱਸਾ ਹੈ ਜੀ। ਤੇ ਉਹ ਕੁਦਰਤੀ ਤੌਰ ਤੇ ਜਿਸ ਕਿਸੇ ਵੀ ਪਰਸਨੈਲਿਟੀ ਨੇ, ਕਿਸੇ ਨੇ ਉਹ ਉਹਦੇ ਤੇ ਕੋਈ ਬਾਗੀਆਨਾ ਸੁਰ ਦੇ ਵਿੱਚ ਜਵਾਬ ਦਿੱਤਾ ਹੈ ਤੇ ਪੰਜਾਬ ਉਹਨੂੰ ਆਪਣਾ ਹੀਰੋ ਮੰਨਦਾ ਹੀ ਮੰਨਦਾ।
ਕੀ ਲੱਗਦਾ, ਜਿਵੇਂ ਹਰ ਪਾਸੇ ਸੰਸਥਾਵਾਂ ਕਹਿ ਰਹੀਆਂ ਕਿ ਨਾਲ ਖੜੋ ਕੁਲਵਿੰਦਰ ਕੌਰ ਦੇ, ਤੁਸੀਂ ਆਪਣੀ ਸੰਸਥਾ ਵੱਲੋਂ ਕੀ ਕਹਿਣਾ ਚਾਹੁੰਦੇ?
ਬਿਲਕੁਲ ਅਸੀਂ ਸਪੋਰਟ ਕਰਦੇ ਹਾਂ ਜੀ। ਮਿਸਲ ਸਤਲੁਜ ਦੇ ਜਿਹੜੇ ਅਜੇਪਾਲ ਸਿੰਘ ਬਰਾੜ ਹੋਰੀਂ ਆ, ਉਹਨਾਂ ਨੇ ਤਾਂ ਇਹ ਗੱਲ ਕਹਿਤੀ ਕਿ ਅਸੀਂ ਕੁਲਵਿੰਦਰ ਕੌਰ ਨੂੰ ਜਿਹੜਾ ਉਹਦੇ ਜਿਸ ਸੈਲਰੀ ਤੇ ਉਹ ਜੌਬ ਕਰਦੀ ਸੀ ਉਹਦੇ ਲੈਵਲ ਦੀ ਸੈਲਰੀ ਅਸੀਂ ਪ੍ਰੋਵਾਈਡ ਕਰਵਾਵਾਂਗੇ। ਫਿਰ ਫਾਈਨੈਂਸ਼ੀਅਲ ਏਡ ਜਿਹੜੀ ਹੈਗੀ ਆ ਉਹ ਮਿਲ ਰਹੀ ਹੈ। ਇਸ ਤਰ੍ਹਾਂ ਦੇ ਪ੍ਰਚਾਰ ਵੀ ਚੱਲ ਪਏ ਕਿ ਕੁਲਵਿੰਦਰ ਕੌਰ ਨੂੰ ਗਿੱਦੜਬਾਹੇ ਤੋਂ ਇਲੈਕਸ਼ਨ ਲੜਾਓ ਜੀ। ਮੀਨਸ ਕਿ ਜਿਹੜਾ ਉਹਨੇ ਉਹਨੇ ਹੌਸਲਾ ਕੀਤਾ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ, ਪੰਜਾਬ ਦਾ ਗੁੱਸਾ ਜਿਹੜਾ ਉਹ ਰਿਐਕਟ ਕੀਤਾ।
ਯਾਨੀ ਅਹ, ਜਿਹੜੇ ਆ ਰਹੇ ਆ ਬਾਈ ਇਲੈਕਸ਼ਨ, ਉਹਨਾਂ 'ਚ ਕੁਲਵਿੰਦਰ ਕੌਰ ਦਾ ਨਾਂ ਸ਼ੁਰੂ ਹੋ ਗਿਆ।
ਇਹ ਇਹ ਚਰਚਾ ਚੱਲ ਪਈ, ਆਪਾਂ ਸੋਸ਼ਲ ਮੀਡੀਆ ਦੇਖੀ ਜਾਂਦੇ ਨਾ, ਉੱਥੇ ਚੱਲ ਪਿਆ ਕਿ ਕੁਲਵਿੰਦਰ ਕੌਰ ਨੂੰ ਇਲੈਕਸ਼ਨ ਲੜਾਓ ਜੀ, ਉੱਥੇ ਤੋਂ ਅਸੀਂ ਗਿੱਦੜਬਾਹਾ ਤੋਂ ਐਮ ਐਲ ਏ ਬਣਾਵਾਂਗੇ। ਇਹ ਉਹ ਚੀਜ਼ ਜਾਣੀ ਉਹ ਉਹਦੇ 'ਚ ਉਹ ਰੜਕ ਹੈ, ਉਹ ਚੀਜ਼ ਉਹਨੂੰ ਉਹਨੂੰ ਰੈਕੋਗਨਾਈਜ਼ ਰੈਕੋਗਨੀਸ਼ਨ ਜਿਹੜੀ ਹੈ ਪੰਜਾਬ ਨੇ ਦੇਣੀ ਹੈ, ਜਿਹੜਾ ਪੰਜਾਬ ਦੀ ਗੱਲ ਕਰੂਗਾ। ਇਹ ਇਹ।